ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੂਬਾ ਜਨਰਲ ਸਕੱਤਰ ਮੈਂ ਰਾਣਾ ਰਣਬੀਰ ਸਿੰਘ ਠੱਠਾ ਅੱਜ ਮੋਗਾ ਜ਼ਿਲ੍ਹੇ ਦੇ ਜ਼ੋਨ ਨਿਹਾਲ ਸਿੰਘ ਵਾਲਾ ਵਿੱਚ ਅ, ਮੀਟਿੰਗ ਕੋਰ ਕਮੇਟੀ ਦੀ ਸੰਬੰਧ ਵਿੱਚ ਆਏ ਸੀਗੇ। ਔਰ ਜਿਹੜੀ ਵਾ- ਸਭ ਤੋਂ ਵੱਡੀ ਗੱਲ ਤੜਕੇ ਹੋਈ ਆ, ਤਿੰਨ ਵਜੇ ਪੰਜਾਬ ਪੁਲਿਸ ਨੇ ਐਸਕੇਐਮ ਗੈਰ ਰਾਜਨੀਤਿਕ ਉਹਨਾਂ ਦੇ ਅ, ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਔਰ ਅੱਜ ਛੱਬੀ ਤਰੀਕ ਨੂੰ ਅ, ਮਰਨ ਵਰਤ ਤੇ ਜਿਨ੍ਹਾਂ ਨੇ ਬੈਠਣਾ ਸੀ, ਬਾਰਾਂ ਮੰਗਾਂ ਲੈ ਕੇ ਤੇਰਾਂ ਫਰਵਰੀ ਤੋਂ ਲਗਾਤਾਰ ਖਨੌਰੀ ਤੇ ਸ਼ੰਭੂ ਬਾਰਡਰ ਦੋਨਾਂ ਤੇ ਮੋਰਚੇ ਲੱਗੇ ਹੋਏ ਆ। ਔਰ ਅਜੇ ਤੱਕ ਕੇਂਦਰ ਸਰਕਾਰ ਨੇ ਬਿਲਕੁਲ ਹੀ ਜਿਹੜਾ ਅ, ਰਵੱਈਆ ਬਹੁਤ ਅੱਖੜ ਅਪਣਾਇਆ ਹੋਇਆ ਔਰ ਉਸ ਅੰਦੋਲਨ ਨੂੰ ਸਰਕਾਰ ਦਾ ਧਿਆਨ ਆਪਦੀਆਂ ਮੰਗਾਂ ਵੱਲ ਦਿਵਾਉਣ ਵਾਸਤੇ ਛੱਬੀ ਨਵੰਬਰ ਨੂੰ ਮਰਨ ਵਰਤ ਤੇ ਡੱਲੇਵਾਲ ਸਾਹਿਬ ਨੇ ਬ- ਬੈਠਣਾ ਸੀ ਔਰ ਉਹਨਾਂ ਤੋਂ ਬਾਅਦ ਲੜੀਵਾਰ ਜਿਹੜੀ ਆ ਅ, ਭੁੱਖ ਹੜਤਾਲ ਚੱਲਣੀ ਸੀ। ਇਸੇ ਤਰ੍ਹਾਂ ਛੇ ਦਸੰਬਰ ਨੂੰ ਅ, ਸ਼ੰਭੂ ਬਾਰਡਰ ਤੇ ਅ, ਜਥੇ, ਸ਼ਹੀਦੀ ਜਥੇ ਮਰਜੀਵੜਿਆਂ ਦੇ, ਉਹ ਲਗਾਤਾਰ ਜਿਹੜੇ ਦਿੱਲੀ ਵੱਲ ਨੂੰ ਕੂਚ ਕਰਨ ਵਾਸਤੇ ਭੇਜਣੇ ਆ। ਔਰ ਘਬਰਾਈ ਹੋਈ ਸਰਕਾਰ, ਕੇਂਦਰ ਸਰਕਾਰ ਨੇ, ਪੰਜਾਬ ਸਰਕਾਰ, ਭਗਵੰਤ ਮਾਨ ਜਿਹੜਾ ਕਹਿੰਦਾ ਮੈਂ ਬਹੁਤ ਕਿਸਾਨਾਂ ਦਾ ਹਿਤੈਸ਼ੀ ਆ, ਮੈਂ ਅ, ਕਿਸਾਨੀ ਦੀ ਗੱਲ ਕਰਦਾ, ਇੱਥੋਂ ਪਤਾ ਲੱਗਦਾ ਵੀ ਕਿਸ ਤਰ੍ਹਾਂ ਕੇਂਦਰ ਤੇ ਸ- ਸਰਕਾਰ ਦੇ ਨਾਲ ਪੰਜਾਬ ਸਰਕਾਰ ਘਿਓ ਖਿਚੜੀ ਹੋਈ ਆ। ਔਰ ਡਰੀ ਹੋਈ ਭਾਜਪਾ ਸਰਕਾਰ ਨੇ ਭਗਵੰਤ ਮਾਨ ਨੂੰ ਆਦੇਸ਼ ਦੇ ਕੇ ਤਿੰਨ ਵਜੇ ਤੜਕੇ ਖਨੌਰੀ ਬਾਰਡਰ ਤੋਂ ਡੱਲੇਵਾਲ ਸਾਹਿਬ ਨੂੰ ਗ੍ਰਿਫਤਾਰ ਕੀਤਾ ਵੀ ਭੁੱਖ ਹੜਤਾਲ ਨਾ ਸ਼ੁਰੂ ਕੀਤੀ ਜਾਵੇ। ਪਰ ਜੋ ਦਿੱਤਾ ਹੋਇਆ ਪ੍ਰੋਗਰਾਮ ਆ, ਉਹ ਅਸੀਂ ਹਰ ਹਾਲਤ ਨੇਪਰੇ ਚੜ੍ਹਨਾ ਸੀ। ਇਸੇ ਤਰ੍ਹਾਂ ਦੂਜੀ ਕਤਾਰ ਦੇ ਲੀਡਰ ਜਿਹੜੇ ਅ, ਡੱਲੇਵਾਲ ਤੋਂ ਸਾ- ਅ, ਬਾਅਦ ਜਿਨ੍ਹਾਂ ਨੇ ਬੈਠਣਾ ਸੀ, ਜਿਵੇਂ ਅ, ਕਿਸੇ ਵੀ ਤਰ੍ਹਾਂ ਦੀ ਕੋਈ ਘਟਨਾ ਵਾਪਰਦੀ ਆ, ਡੱਲੇਵਾਲ ਅ, ਜਦੋਂ ਉਹ ਮਰਨ ਵਰਤ ਤੇ ਬੈਠਣਾ ਸੀ ਔਰ ਉਸ ਤੋਂ ਬਾਅਦ ਆ, ਅ, ਉਹਨਾਂ ਦੀ ਮ੍ਰਿਤਕ ਦੇਹ ਰੱਖ ਕੇ ਤੇ ਸੁਖਜੀਤ ਸਿੰਘ ਹਰਦੋ ਝੰਡੇ ਉਹਨਾਂ ਦੀ ਵਾਰੀ ਸੀਗੀ। ਪਰ ਅੱਜ ਗ੍ਰਿਫਤਾਰੀ ਤੋਂ ਬਾਅਦ ਅ, ਬੇਸ਼ੱਕ ਆਈਜੀ ਪਟਿਆਲਾ ਬਿਆਨ ਦੇ ਰਹੇ ਆ ਕਿ ਅਸੀਂ ਉਹਨਾਂ ਦੀ ਸਿਹਤ ਦੀ ਜਾਂਚ ਵਾਸਤੇ ਅ, ਲੈ ਕੇ ਗਏ ਆ ਲੁਧਿਆਣਾ ਡੀਐਮਸੀ। ਮੇਰਾ ਖਿਆਲ ਆ ਵੀ ਇਹ ਸਾਰਾ ਕੁਝ ਜਿਹੜਾ ਲੋਕਾਂ ਦੇ ਵਿੱਚ ਪ੍ਰਚਾਰਿਆ ਜਾ ਜਾ ਰਿਹਾ ਗਲਤ ਪ੍ਰੋਪੇਗੈਂਡਾ, ਇਹ ਘਬਰਾਈ ਹੋਈ ਸਰਕਾਰ ਨੇ ਜਿਹੜਾ ਜਦੋਂ ਹੱਥਾਂ ਪੈਰਾਂ ਦੀ ਪਈ ਆ, ਇਹ ਇਹਨਾਂ ਨੇ ਅ, ਉਹਦੀ ਗ੍ਰਿਫਤਾਰੀ ਕੀਤੀ ਆ। ਔਰ ਉਸ ਮਰਨ ਵਰਤ ਨੂੰ ਜਾਰੀ ਰੱਖਦਿਆਂ ਹੋਇਆਂ ਜਿਹੜਾ ਅਗਲਾ ਸੁਖਜੀਤ ਸਿੰਘ ਹਰਦੋ ਝੰਡਾ ਸੀ, ਉਹਨਾਂ ਨੂੰ ਅੱਜ ਖਨੌਰੀ ਬਾਰਡਰ ਤੇ ਅ, ਦੋਵਾਂ ਮੋਰਚਿਆਂ ਨੇ, ਕੇਐਮਐਮ ਤੇ ਅ, ਗੈਰ ਰਾਜਨੀਤਿਕ ਐਸਕੇਐਮ, ਦੋਹਾਂ ਮੋਰਚਿਆਂ ਦੇ ਜਿੰਨੀਆਂ ਵੀ ਜਥੇਬੰਦੀਆਂ ਸਾਰਿਆਂ ਨੇ ਉੱਥੇ ਜਾ ਕੇ ਸਾਂਝੇ ਤੌਰ ਤੇ ਅ, ਭੁ- ਮਰਨ ਵਰਤ ਜਿਹੜਾ ਉਹ ਸ਼ੁਰੂ ਕਰਾ ਦਿੱਤਾ। ਔਰ ਉਸੇ ਸੰਬੰਧ ਦੇ ਵਿੱਚ ਹੀ ਅੱਜ ਨਿਹਾਲ ਸਿੰਘ ਵਾਲਾ ਦੇ ਵਿੱਚ ਆਏ ਸੀ ਕਿ ਅਗਲੇ ਛੇ ਦਸੰਬਰ ਨੂੰ ਮੋਗੇ ਜ਼ਿਲ੍ਹੇ ਦੇ ਵਿੱਚੋਂ ਜਿਹੜੇ ਜਥੇ ਭੇਜਣੇ ਆ, ਉਹਨਾਂ ਜਥਿਆਂ ਦੀ ਤਿਆਰੀ ਕਰਾਉਣ ਵਾਸਤੇ ਅੱਜ ਇੱਥੇ ਮੀਟਿੰਗ ਲਾਈ ਸੀ ਔਰ ਵੱਡੀ ਗਿਣਤੀ ਦੇ ਵਿੱਚੋਂ ਮੋਗੇ ਦੇ ਵਿੱਚੋਂ ਜਥੇ ਜਾਣਗੇ। ਨਿਹਾਲ ਸਿੰਘ ਵਾਲੇ ਤਾਂ ਵੀ ਛੇ ਦਸੰਬਰ ਤੋਂ ਬਾਅਦ ਜਿਹੜਾ ਜਥਾ ਉਹ ਜਾਊਗਾ।
ਇੱਕ ਜਿਵੇਂ ਤੁਸੀਂ ਗੱਲ ਕੀਤੀ ਆ ਵੀ ਸ- ਪੰਜਾਬ ਸਰਕਾਰ ਨੇ ਕਿਹਾ ਸੀ ਵੀ ਸਾਡੀ ਸਰਕਾਰ ਪਿੰਡਾਂ ਦੇ ਸੱਥਾਂ ਤੋਂ ਚੱਲਿਆ ਕਰੂ, ਉਹਦੇ ਤੁਸੀਂ ਕਿਵੇਂ ਲੈਂਦੇ ਹੋ ਜੀ?
ਆ ਨਹੀਂ, ਪਿੰਡਾਂ ਦੀਆਂ ਸੱਥਾਂ ਤੋਂ ਨਹੀਂ ਚੱਲਦੀ ਸਰਕਾਰ, ਕੇਂਦਰ ਦੀ ਵੀ ਨਾਗਪੁਰ ਤੋਂ ਚੱਲਦੀ ਹੈ ਤੇ ਸਰਕਾਰ ਪੰਜਾਬ ਦੀ ਵੀ ਨਾਗਪੁਰ ਤੋਂ ਹੀ ਚੱਲ ਚੱਲਦੀ ਹੈ। ਪਿੰਡਾਂ ਦੀਆਂ ਸੱਥਾਂ ਦੀ ਤਾਂ ਕੋਈ ਗੱਲ ਹੀ ਨਹੀਂ ਰਹਿ ਗਈ। ਜੇ ਪਿੰਡਾਂ ਦੀਆਂ ਸੱਥਾਂ ਦੀ ਗੱਲ ਹੁੰਦੀ ਤੇ ਫਿਰ ਆ ਲੋਕ ਦਸੰਬਰ ਸ਼ੁਰੂ ਹੋਣ ਵਾਲਾ ਤੇ ਲੋਕ ਅਜੇ ਮੰਡੀਆਂ 'ਚ ਬੈਠੇ ਆ। ਇਹ ਕਿੱਥੇ ਹੈ ਪਿੰਡਾਂ ਦੀ ਸੱਥਾਂ 'ਤੇ ਚੱਲਣ ਵਾਲੀ ਸਰਕਾਰ? ਬਿਲਕੁਲ ਨਹੀਂ ਹੈਗੀ, ਉਹ ਹੀ ਨਾਗਪੁਰ ਤੋਂ ਭਗਵੰਤ ਮਾਨ ਚੱਲ ਰਿਹਾ।